ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਆਪਣੀਆਂ ਭੈਣਾਂ ਲਈ ਲੈ ਕੇ ਆਏ ਹਾਂ ਜੀ ਬਹੁਤ ਸੋਹਣੇ ਜਿਹੜੇ ਸੂਟ ਤੁਸੀਂ ਦੇਖ ਰਹੇ ਆ। ਪਹਿਲਾ ਸਾਡਾ ਸੂਟ ਹੈ ਜੀ ਬਲੈਕ ਕਲਰ ਦਾ, ਜਿਹੜਾ ਕਿ ਮਸ਼ੀਨ ਵਰਕ ਹੋਇਆ ਸੂਟ। ਬਹੁਤ ਹੀ ਪਿਆਰੀ ਜਿਹੜੀ ਐਮਬ੍ਰੋਇਡਰੀ ਹੋਈ ਹੈ ਤੇ ਮਸ਼ੀਨ ਵਰਕ ਦੀ, ਬੜਾ ਹੀ ਪਿਆਰਾ ਜਿਹਾ ਜਿਹੜਾ ਵਰਕ ਆ, ਬਿਲਕੁਲ ਬੜੀ ਬਰੀਕੀ ਨਾਲ ਵਰਕ ਕੀਤਾ ਗਿਆ ਆ। ਸੋ ਆ ਇਹਦਾ ਘੇਰਾ ਜੀ ਤੇ ਆ ਇਹਦੀਆਂ ਬਾਜੂ ਆ ਭਰੀਆਂ ਭਰੀਆਂ, ਦੋ ਬਾਜੂ ਤੇ ਵੀ ਇਵੇਂ ਹੀ ਵਰਕ ਆ। ਬਾਜੂ ਨੇ ਦੋਨੇ ਇਹਦੀਆਂ, ਠੀਕ। ਬਹੁਤ ਸੋਹਣਾ ਜਿਹੜਾ ਵਰਕ ਆ ਉਹ ਤੁਸੀਂ ਦੇਖ ਸਕਦੇ ਆ ਹੋਇਆ ਆ। ਤੇ ਇਹਦੇ 'ਚ ਜਿਹੜੇ ਕਲਰ ਸੂਟ 'ਚ ਪਾਏ ਆ, ਸੇਮ ਕਲਰ ਅਸੀਂ ਦੁਪੱਟੇ ਤੇ ਦਿੱਤੇ ਆ। ਟਾਈ ਐਂਡ ਡਾਈ ਦਾ ਦੁਪੱਟਾ ਇਹਦੇ ਨਾਲ ਸੈਮੀ ਚੁਨਾਨ ਦਾ, ਬਹੁਤ ਹੀ ਪਿਆਰਾ ਖੁੱਲਾ ਡੁੱਲਾ 2.5 ਮੀਟਰ ਜਿਹੜਾ ਦੁਪੱਟਾ ਰਹੂਗਾ। ਤੇ ਇਹਦਾ ਜਿਹੜਾ ਸਟੱਫ ਆ ਕਾਟਨ ਆ, ਬਹੁਤ ਹੀ ਪਿਆਰੀ ਜਿਹੜੀ ਆ ਕਾਟਨ ਦਾ ਸਟੱਫ ਆ, ਸੂਟ ਆ। ਸੋ ਤੁਸੀਂ ਬਾਏ ਕਰਨ ਲਈ ਸਾਨੂੰ ਜਿਹੜਾ ਆ WhatsApp ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਸਾਨੂੰ ਪ੍ਰਾਈਸ ਪੁੱਛ ਕੇ ਸੂਟ ਜਿਹੜਾ ਤੁਸੀਂ ਲੈ ਸਕਦੇ ਹੋ। ਨੈਕਸਟ ਆ ਜੀ ਸਾਡੇ ਕੋਲ ਫਰੋਜ਼ੀ ਕਲਰ ਦਾ ਜਿਹੜਾ ਇਹ ਸੂਟ ਆ ਜੀ, ਇਹ ਵੀ ਬਹੁਤ ਪਿਆਰੀ ਸੇਮ ਕਾਟਨ ਆ, ਜਿਹੜੀ ਬਲੈਕ ਕਲਰ ਦਾ ਸੀ ਉਹੀ ਇਹੀ ਕਲਰ, ਇਹ ਸੇਮ ਕਾਟਨ ਜਿਹੜੀ ਆ ਉਹ ਫਰੋਜ਼ੀ ਕਲਰ 'ਚ। ਇਹ ਨੈਕ ਦਾ ਡਿਜ਼ਾਈਨ ਆ, ਬਹੁਤ ਸੋਹਣਾ ਜਿਹੜਾ ਕਲਰ, ਇਹ ਲਾਈਟ ਫਰੋਜ਼ੀ ਜਿਹੀ ਸ਼ੇਡ ਆ। ਤੇ ਨੈਕ ਡਿਜ਼ਾਈਨ, ਗਲਾ ਆ ਗਿਆ ਤੇ ਵਿੱਚ ਇਹਦੇ ਬੂਟੀ ਆ ਗਈ। ਤੇ ਆ ਇਹਦੀਆਂ ਬਾਜੂ ਨੇ, ਆ ਇਹਦੇ ਬਾਜੂ ਤੇ ਵੀ ਵਰਕ ਆ ਗਿਆ। ਡਿਜ਼ਾਈਨਿੰਗ ਬਹੁਤ ਸੋਹਣੀ ਆ, ਡਿਫਰੈਂਟ ਜਿਹੀ ਡਿਜ਼ਾਈਨਿੰਗ ਆ, ਬੜੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਇਹਦਾ। ਤੇ ਇਸ ਨੂੰ ਤੁਸੀਂ ਬਾਈ ਕਰਨ ਲਈ ਜਿਹੜਾ ਸਾਨੂੰ ਕੰਟੈਕਟ ਕਰ ਸਕਦੇ ਹੋ। ਆਹ ਦੁਪੱਟਾ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਜਿਹੜਾ ਆ 2.5 ਮੀਟਰ ਦਾ ਸ਼ਿਫੋਨ ਦਾ ਦੁਪੱਟਾ ਆ। ਨੈਕਸਟ ਹੈ ਜੀ ਸਾਡੇ ਕੋਲ, ਇਹ ਵੀ ਕਾਟਨ ਸਟੱਫ ਆ, ਬਹੁਤ ਹੀ ਪਿਆਰਾ ਕਾਟਨ ਆ। ਇਹਦੇ ਥੱਲੇ ਲਾਈਨਿੰਗ ਲਗਵਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ ਸਾਨੂੰ, ਬਹੁਤ ਹੀ ਪਿਆਰੀ ਜਿਹੜੀ ਆ ਸੁਪਰ ਕਾਟਨ ਆ। ਇਹਦੇ ਨੈਕ ਤੇ ਡਿਜ਼ਾਈਨ ਹੋਇਆ ਆ ਤੇ ਬਾਜੂ ਤੇ ਆ ਬਾਜੂ ਆ, ਆ ਇਹਦੀਆਂ ਬਾਜੂ ਆ, ਇਹਦਾ ਨੈਕ। ਸਿੰਪਲ ਜਿਹਾ ਸੂਟ ਆ। ਇਹਨੂੰ ਤੁਸੀਂ ਫਿਨਿਸ਼ਿੰਗ ਪੱਟੀ ਵਾਈਟ ਕਲਰ ਦੀ ਲਗਾ ਕੇ, ਪਾਈਪਿੰਗ ਲਗਾ ਕੇ ਜਿਹੜਾ ਸਟਿਚ ਕਰਾ ਸਕਦੇ। ਦੁਪੱਟਾ ਇਹਦੇ ਨਾਲ ਜਿਹੜਾ ਦਿੱਤਾ ਜੀ ਅਸੀਂ ਕੋਟਾ ਡੋਰੀਆ ਦਾ, ਬਹੁਤ ਹੀ ਪਿਆਰਾ ਨਾਲ ਦੁਪੱਟਾ ਦਿੱਤਾ ਸੀ। ਇਹਦੇ ਫਲਾਰ ਬਣੇ ਹੋਏ ਆ ਜੀ, ਪੇਂਟ ਕੀਤਾ ਹੋਇਆ ਆ, ਹੈਂਡ ਪੇਂਟ, ਰੋਜ਼ਸ ਬਣੇ ਹੋਏ ਆ ਵਿੱਚ, ਸਾਰੇ ਦੁਪੱਟੇ ਦੇ ਡਾਟਸ ਪਈਆਂ ਹੋਈਆਂ। ਦੇਖੋ ਤੁਸੀਂ ਦੁਪੱਟਾ ਇੱਕ ਵਾਰੀ ਦੇਖੋ, ਬਹੁਤ ਸੋਹਣਾ ਜਿਹੜਾ ਦੁਪੱਟਾ, ਪੱਲਿਆਂ ਤੇ ਰੋਜ਼ਸ ਪਏ ਹੋਏ ਆ, ਵਿੱਚ ਡਾਟਸ ਦਿੱਤੀਆਂ ਹੋਈਆਂ ਆ, ਇਹਦੇ ਵਿੱਚ ਵੀ ਜਿਹੜਾ ਆ ਉਹ ਰੋਜ਼ਸ ਪਏ ਹੋਏ ਆ। ਹੈਂਡ ਪੇਂਟ ਦਾ ਦੁਪੱਟਾ ਬੜਾ ਹੀ ਸੌਫਟ, ਹੈਂਡ ਪੇਂਟ ਦੇਖੋ ਤੁਸੀਂ ਸਾਡਾ ਬਿਲਕੁਲ ਸੌਫਟ ਆ।
ਸੋ ਇਹਨੂੰ ਤੁਸੀਂ ਬੜੇ ਆਪਣੇ ਵਧੀਆ ਢੰਗ ਨਾਲ ਤੁਸੀਂ ਇਹਨੂੰ ਸਟਿਚ ਕਰਵਾ ਸਕਦੇ ਹੋ, ਸਲਵਾਰ ਵੀ ਬਣਾ ਸਕਦੇ ਹੋ, ਪੈਂਟ ਵੀ ਬਣਾ ਸਕਦੇ ਹੋ। ਨੈਕਸਟ ਹੈ ਜੀ ਸਾਡੇ ਕੋਲ ਔਰੇਂਜ ਕਲਰ ਦਾ। ਇਹ ਔਰੇਂਜ ਕਲਰ ਦਾ ਸੂਟ ਹੈ ਜੀ ਤੇ ਬਹੁਤ ਸੋਹਣਾ ਜਿਹੜਾ ਵਰਕ ਹੋਇਆ ਆ, ਕਾਫੀ ਵੱਡੇ ਵੱਡੇ ਫਲਾਰ ਆ ਤੇ ਉੱਪਰ ਨੂੰ ਵੇਲ ਆ ਰਹੀ ਆ। ਇਹ ਮਸਲੀਨ ਕਾਟਨ ਦਾ ਡਾਈ ਕਰਵਾਈ ਹੋਈ ਜਿਹੜੀ ਮਸਲੀਨ ਉਹਦਾ ਸੂਟ ਆ। ਆ ਬਾਜੂ ਤੇ ਫੁੱਲ ਆ, ਦੋ ਬਾਜੂ ਨੇ ਤੇ ਦੁਪੱਟਾ ਇਹਦੇ ਨਾਲ ਟੈਬੀ ਸਿਲਕ ਦਾ ਜੀ। ਇਹ ਵੀ ਹੈਂਡ ਪੇਂਟ ਕੀਤਾ ਹੋਇਆ ਦੁਪੱਟਾ ਉਹਨਾਂ ਨੇ ਕਰਵਾਇਆ ਸੀ ਸਾਡੇ ਕੋਲ। ਸੋ ਉਹੀ ਕਲਰ ਜਿਹੜੇ ਆਪਾਂ ਸੂਟ ਵਿੱਚ ਪਾ ਦਿੱਤੇ ਨੇ। ਤੁਸੀਂ ਵੀ ਜੇਕਰ ਕਰਵਾਉਣਾ ਚਾਹੁੰਦੇ ਹੋ, ਸਾਨੂੰ ਕੰਟੈਕਟ ਕਰ ਸਕਦੇ ਹੋ। ਨੈਕਸਟ ਹੈ ਜੀ ਸਾਡੇ ਕੋਲ ਜਾਰਜੱਟ ਦਾ ਸੂਟ ਆ। ਇਹ ਵੀ ਬੜਾ ਪਿਆਰਾ ਜਿਹੜਾ ਸੂਟ ਬਣਿਆ ਹੋਇਆ ਆ। ਐਵੇਂ ਬਣ ਕੇ ਆਊਗਾ ਸੂਟ। ਇਹ ਜਾਰਜੱਟ ਦਾ ਸੂਟ ਆ, ਇਹ ਆਫ ਵਾਈਟ ਕਲਰ ਆ। ਆ ਸਾਈਡ ਤੇ ਆਊਗੇ ਫਲਾਰ ਆ, ਇੱਕ ਕਾਰਨਰ ਤੇ ਹਿੱਪ ਤੇ ਆਊਗਾ, ਠੀਕ। ਇਹਦੀਆਂ ਬਾਜੂ ਤੇ ਵੀ ਐਵੇਂ ਹੀ ਫਲਾਰ ਜਿਹੜਾ ਬਣਿਆ ਹੋਇਆ ਆ। ਆ ਇਹਦੀਆਂ ਬਾਜੂ ਨੇ। ਬੜਾ ਹੀ ਦੇਖੋ ਸੌਫਟ ਜਿਹੜਾ ਪੇਂਟ ਆ ਤੇ ਦੁਪੱਟਾ ਇਹਦੇ ਨਾਲ ਬੜਾ ਹੀ ਪਿਆਰਾ ਸੀ ਡਾਈ ਕਰਵਾਇਆ ਜੀ। ਸੈਮੀ ਚੁਨਾਨ ਦਾ ਦੁਪੱਟਾ ਆ, ਖੁੱਲਾ ਡੁੱਲਾ 2.5 ਮੀਟਰ। ਦੇਖੋ ਕਿੰਨਾ ਵਧੀਆ ਇਹਦੇ ਨਾਲ ਜਿਹੜਾ ਵਾਈਟ ਨਾਲ ਗ੍ਰੇਸ ਆਊਗੀ। ਉਹੀ ਕਲਰ ਜਿਹੜੇ ਅਸੀਂ ਦੁਪੱਟੇ 'ਚ ਪਵਾਏ ਨੇ। ਦੇਖੋ ਸਾਰੇ ਕਲਰ ਦੁਪੱਟੇ 'ਚ ਪਏ ਹੋਏ ਨੇ ਸੂਟ ਨਾਲ ਦੇ। ਸੋ ਇਹ ਵੀ ਬੜਾ ਪਿਆਰਾ ਸੂਟ ਆ। ਇੱਕ ਤੁਹਾਨੂੰ ਦਿਖਾਉਣਾ ਚਾਹੁੰਦੀ ਸੀ, ਸਾਡਾ ਇੱਕ ਆਰਡਰ ਸੀ ਜੀ। ਇਹ ਉਹਨਾਂ ਦਾ ਸਿੰਪਲ ਸੂਟ ਸੀ ਤੇ ਉਹ ਕਹਿੰਦੇ ਸੀ ਸਾਨੂੰ ਕੋਈ ਵਧੀਆ ਜਿਹਾ ਸੂਟ ਇਦਾਂ ਸਿੰਪਲ ਨੂੰ ਤੁਸੀਂ ਵਧੀਆ ਢੰਗ ਨਾਲ ਤਿਆਰ ਕਰਾ ਦਿਓ। ਸੋ ਅਸੀਂ ਉਹਨਾਂ ਨੂੰ ਉਹਨਾਂ ਦਾ ਮੇਜਰਮੈਂਟ ਲੈ ਕੇ ਤੇ ਆ ਸਿੰਪਲ ਸੂਟ ਸੀ, ਇਹਨੂੰ ਅਸੀਂ ਕਟਵਰਕ ਕਰਾ ਕੇ ਵਿੱਚ ਬੂਟੀ ਨਾਲ ਹੀ ਇਹਦੇ ਐਵੇਂ ਦੀ ਕਟਵਰਕ ਕਰਵਾਤੀ, ਡਬਲ ਕਟਵਰਕ ਕਰਾ ਕੇ ਆ ਵਿੱਚ ਅਸੀਂ ਇਹਦੇ ਡਿਜ਼ਾਈਨਿੰਗ ਕਰਤੀ ਆ ਸਾਰੇ ਦੇ। ਅੱਗੇ ਪਿੱਛੇ ਸ਼ਰਟ ਦੇ ਆਊਗੀ ਤੇ ਇਹਦੀਆਂ ਬਾਜੂ ਵੀ ਕਰਵਾਈਆਂ ਨੇ, ਇਹਦੀਆਂ ਬਾਜੂ ਵੀ ਨੇ। ਤੇ ਨਾਲ ਹੀ ਉਹ ਕਹਿੰਦੇ ਸੀ ਕਿ ਸਾਨੂੰ ਦੁਪੱਟਾ ਵੀ ਐਵੇਂ ਦਾ ਹੀ ਤਿਆਰ ਕਰਵਾ ਕੇ ਦਿਓ, ਕਟਵਰਕ ਕਰਵਾ ਕੇ ਦਿਓ ਸਾਨੂੰ ਦੁਪੱਟੇ ਤੇ। ਸੋ ਉਹ ਇਹ ਵੀ ਸੂਟ ਉਹਨਾਂ ਦਾ ਤਿਆਰ ਕੀਤਾ ਜੀ। ਇਹਦੇ ਨਾਲ ਨਾ ਇੱਕ ਬਹੁਤ ਸੋਹਣੀ, ਉੱਦਾਂ ਸਾਡਾ ਸੂਟ ਸਿੰਪਲ ਸਿੰਪਲ ਲੱਗੂਗਾ, ਇਹਦੇ ਨਾਲ ਇੱਕ ਬੜੀ ਸੋਹਣੀ ਡਿਫਰੈਂਟ ਲੁੱਕ ਜਿਹੜੀ ਆ ਉਹ ਕ੍ਰੀਏਟ ਹੁੰਦੀ। ਤੁਸੀਂ ਬਾਹਰ ਅੰਦਰ ਕਿਤੇ ਵੀ ਇਹ ਵੇਅਰ ਕਰ ਸਕਦੇ ਹੋ। ਬਹੁਤ ਸੋਹਣਾ ਦੁਪੱਟਾ ਉਹਨਾਂ ਦਾ ਨਾਲ ਇਹਦੇ ਤਿਆਰ ਹੋਇਆ ਆ। ਸਾਰੇ ਦੁਪੱਟੇ ਤੇ ਡਬਲ ਕਟਵਰਕ ਕੀਤੀ ਗਈ ਆ। ਸੋ ਇਹ ਸੀ ਜੀ ਅੱਜ ਦੇ ਸੂਟ। ਜੇਕਰ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਆ ਇਹਨਾਂ ਚੋਂ ਜਾਂ ਕੋਈ ਹੋਰ ਕਲਰ ਬਣਵਾਉਣਾ ਚਾਹੁੰਦੇ ਹੋ, ਸਾਨੂੰ WhatsApp ਤੇ ਜਿਹੜਾ ਮੈਸੇਜ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਪਲੀਜ਼ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।